ਤਿੰਨੇ ਔਗਣ ਇੱਕੋ ਮਨੁੱਖ ਦੇ ਚ ਦੇਖੇ ਗਏ ਦੇਖੇ ਗਏ ਨੇ ਸੰਸਾਰ ਦੇ ਇਤਿਹਾਸ ਵਿੱਚ ਖਲਾਅ ਮੌਜੂਦ ਸੀ ਤਿੰਨੇ ਗੁਣ ਕਿਸੇ ਇੱਕ ਮਨੁੱਖ ਦੇ ਚ ਨਹੀਂ ਸਨ ਉਹ ਸੂਰ ਬੀਰ ਵੀ ਹੋਵੇ ਉਹ ਭਗਤ ਵੀ ਹੋਵੇ ਤੇ ਉਹ ਦਾਨੇ ਵੀ ਹੋਵੇ ਸੰਸਾਰ ਦੇ ਇਤਿਹਾਸ ਦੇ ਚ ਇਹ ਖਲਾਅ ਮੌਜੂਦ ਸੀ ਖਾਲੀ ਪਰ ਮੌਜੂਦ ਸੀ ਇਸ ਖਾਲੀਪਨ ਨੂੰ ਜਿਸ ਨੇ ਭਰਿਆ ਉਸੇ ਦਾ ਨਾਮ ਹੈ ਧਨ ਗੁਰੂ ਗੋਬਿੰਦ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਹੁਣ ਜਿਹੜਾ ਨੁਕਤਾ ਮੈਂ ਬਿਆਨ ਕਰਨ ਲੱਗਾ ਉਸ ਨੂੰ ਬੜੇ ਧਿਆਨ ਨਾਲ ਸੁਣਨਾ ਦੇਣ ਵਾਲਿਆਂ ਦਾ ਇਤਿਹਾਸ ਹੈ ਖੋਣ ਵਾਲਿਆਂ ਦਾ ਇਤਿਹਾਸ ਹੈ ਇਹ ਦੇਣ ਵਾਲੇ ਤਿੰਨ ਤਰ੍ਹਾਂ ਦੇ ਹੁੰਦੇ ਨੇ ਭਗਤ ਸੂਰਬੀਰ ਤੇ ਦਾਨੀ ਖੋੜ ਵਾਲੇ ਵੀ ਤਿੰਨ ਤਰ੍ਹਾਂ ਦੇ ਹੁੰਦੇ ਨੇ ਡਕੈਤ ਕਾਤਲ ਤੇ ਦੁਰਾਚਾਰੀ ਐਸਾ ਦੇਖਿਆ ਗਿਆ ਤਿੰਨੇ ਹੀ ਔਗਣ ਇੱਕੋ ਹੀ ਮਨੁੱਖ ਦੇ ਸਨ ਉਸਨੇ ਜਾਨ ਵੀ ਖੋ ਲਈ ਉਸਨੇ ਇੱਜ਼ਤ ਵੀ ਲੁੱਟ ਲਈ ਉਸਨੇ ਧਨ ਵੀ ਲੁੱਟ ਲਏ ਇੱਕੋ ਹੀ ਮਨੁੱਖ ਇਹ ਕਾਤਲ ਵੀ ਸੀ ਇਹ ਡਕੈਤ ਵੀ ਸੀ ਇਹ ਦੁਰਾਚਾਰੀ ਵੀ ਸੀ ਤਿੰਨੇ ਔਗਣ ਇੱਕੋ ਮਨੁੱਖ ਦੇ ਚ ਦੇਖੇ ਗਏ ਨੇ ਦੇਖੇ ਗਏ ਨੇ ਸੰਸਾਰ ਦੇ ਇਤਿਹਾਸ ਦੇ ਖਲਾਮ ਮੌਜੂਦ ਸੀ ਤਿੰਨੇ ਗੁਣ ਕਿਸੇ ਇੱਕ ਮਨੁੱਖ ਦੇ ਚ ਨਹੀਂ ਸਨ ਉਹ ਸੂਰਬੀਰ ਵੀ ਹੋਵੇ ਉਹ ਭਗਤ ਵੀ ਹੋਵੇ ਤੇ ਉਹ ਦਾਨੇ ਵੀ ਹੋਵੇ ਸੰਸਾਰ ਦੇ ਇਤਿਹਾਸ ਦੇ ਚ ਇਹ ਖਲਾ ਮੌਜੂਦ ਸੀ ਖਾਲੀ ਪਰ ਮੌਜੂਦ ਸੀ ਇਸ ਖਾਲੀਪਨ ਨੂੰ ਜਿਸ ਨੇ ਭਰਿਆ ਉਸੇ ਦਾ ਨਾਮ ਹੈ ਧਨ ਗੁਰੂ ਗੋਬਿੰਦ ਸਿੰਘ ਧਨ ਗੁਰੂ ਗੋਬਿੰਦ ਸਿੰਘ ਉਹ ਭਗਤ ਐਸਾ ਹੈ ਅਗਰ ਅੰਮ੍ਰਿਤ ਵੇਲਾ ਹੋ ਗਿਆ ਆਵੇਂ ਗੋਲੀਆਂ ਦੀ ਬਾਰਿਸ਼ ਹੋ ਰਹੀ ਹੋਵੇ ਤਾਵੇਂ ਉਹਦੀ ਸਮਾਦੀ ਲੱਗ ਜਾਂਦੀ ਰਬ ਨਾਲ ਸੁਰਤ ਜੁੜ ਜਾਂਦੀ ਓ ਸੂਰਬੀਰ ਐਸਾ ਹੈ ਭਾਵੇਂ ਲੱਖਾਂ ਦਾ ਘੇਰਾ ਪੈ ਜਾਏ ਤਾਂ ਵੀ ਹੌਸਲਾ ਨਹੀਂ ਹਾਰਦਾ ਹੌਸਲੇ ਦੀ ਗੱਲ ਮੈਂ ਤੁਹਾਡੇ ਸਾਹਮਣੇ ਰੱਖਾ ਮਾਲਵੇ ਦੀ ਧਰਤੀ ਦੇ ਵਿੱਚ ਜਦ ਔਰੰਗਜ਼ੇਬ ਦੇ ਤਿੰਨ ਐਲਕਾਰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲੇ ਨੇ ਏ ਨੇਕ ਨੀਅਤ ਵਾਲੇ ਸਨ ਇਹਨਾਂ ਨੇ ਹਲੇ ਦੁਆਲੇ ਬੰਦੇ ਭੇਜ ਰੇ ਭੇਜੇ ਸਨ ਸਤਗੁਰੂ ਦੀ ਖੋਜ ਕਰੋ ਔਰੰਗਜ਼ੇਬ ਦੇ ਬਾਕੀ ਇਹ ਲੋਕਾਰ ਵੀ ਲੱਭ ਰਹੇ ਸਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵਨੰਦਪੁਰ ਸਾਹਿਬ ਤੋਂ ਜਦ ਚਲੇ ਹੈ ਸੁਮੇ ਲੱਭ ਰਹੇ ਸਨ ਇਹ ਤਨੇ ਵੀ ਲੱਭ ਰਹੇ ਸਨ ਪਰ ਇਹ ਨੇਕ ਨੀਅਤ ਰਖਦੇ ਸ ਬੇਟੰਡੇ ਦੇ ਕੋਲੋਂ ਇਹਨਾਂ ਨੂੰ ਇਨਾਂ ਦੇ ਐਲਕਾਰਾਂ ਨੇ ਦੱਸ ਦਿੱਤਾ ਬੇ ਸਤਗੁਰ ਉਸ ਵਰਤੀ ਤੋਂ ਲੰਘ ਕੇ ਔਰ ਇਸ ਰਸਤੇ ਦੇ ਰਾਹੀਂ ਸ਼ਾਇਦ ਰਾਜਸਥਾਨ ਜਾ ਇਤਨੇ ਐਲਕਾਰ ਮਿਲੇ ਨੇ ਇਹਨਾਂ ਨੇ ਪਹਿਲੇ ਇਸਲਾਮੀ ਢੰਗ ਨਾਲ ਸਤਗੁਰ ਨੂੰ ਸਲਾਮ ਕੀਤੀ ਹੈ ਔਰ ਆਖਿਆ ਮਹਾਰਾਜ ਸਾਡੀ عقیدਤ ਹੈ عقیدਤ ਕਹਿੰਦੇ ਨੇ ਸ਼ਰਧਾ ਨਾਲ ਅਸੀਂ ਤੁਹਾਡੇ ਵਿੱਚ ਅਕੀਦਤ ਰੱਖਦੇ ਹਾਂ ਸ਼ਰਧਾ ਰੱਖਦੇ ਹਾਂ ਸਾਡੇ ਤੇ ਸ਼ੱਕ ਨਾ ਕਰਨਾ ਸਾਡਾ ਸਲਾਮ ਵਾਕਈ ਸਲਾਮ ਹੈ ਸਾਡੀ ਅਕੀਦਤ ਹੈ ਸ਼ਰਧਾ ਹੈ ਅਸੀਂ ਚਾਂਦੇ ਆ 16 ਹੋ ਗਏ ਬਹੁਤ ਕੋਨ ਖਰਾਬਾ ਹੋ ਗਿਆ ਹੁਣ ਹੋਰ ਨਾ ਆਵੇ ਸਤਿਗੁਰ ਕਹਿੰਦੇ ਨੇ ਅੰਦਰ ਹਰਗਗ ਦੀ ਸੋਲਈ ਸੋਲੈ ਕਰੋ ਪਤਾ ਹੋ ਤੈਨਨੇ ਕੀ ਕਹਿਣ ਲਗੇ ਮਹਾਰਾਜ ਤੁਸੀਂ ਹਾਰ ਮੰਨ ਲਓ ਅਸੀਂ ਸੁਲਾ ਕਰਾ ਦਿੰਨੇ ਸਤਿਗੁਰ ਕਹਿੰਦੇ ਨੇ ਇਹ ਨਹੀਂ ਹੋ ਸਕਦਾ ਪਰ ਪਤਾ ਹੋ ਤੈਨਨੇ ਕੀ ਕਹਿੰਦੇ ਹਾਰ ਤੇ ਹੋ ਗਈ ਹੈ ਤੁਹਾਡੇ ਸਾਰੇ ਕਿਲੇ ਢਾ ਦੇਤੇ ਗਏ ਨੇ ਤੁਹਾਡੀ ਸਾਰੀ ਫੌਜ ਮਾਰ ਦਿੱਤੀ ਗਈ ਹੈ ਤੁਹਾਡੇ ਨਾਲ ਇੱਕ ਸਿੰਘ ਵੀ ਇਸ ਵਕਤ ਨਹੀਂ ਤੁਹਾਡੇ ਕੋਲ ਤੁਹਾਡਾ ਕੋੜਾ ਵੀ ਨਹੀਂ ਹੈ ਤਾਰੇ ਕੋਲੇ ਸਭ ਕੁ ਗਾ ਤੁਹਾਡੀ ਤਲਵਾਰ ਵੀ ਨਹੀਂ ਹੈ ਹਰ ਸਾਨੋ ਜਿੱਥੇ ਤੱਕ ਪਤਾ ਚਲੇ ਤੁਸੀਂ ਦੋ ਦਿਨ ਦਾ ਭੋਜਨ ਵੀ ਨਹੀਂ ਛਕੇ ਕਡੇ ਪੇਟ ਵਿੱਚ ਅੰਨ ਵੀ ਨਹੀਂ ਹੈ ਤੁਹਾਡੀ ਜੇਬ ਵਿੱਚ ਧਨ ਵੀ ਨਹੀਂ ਹੈ ਤੁਹਾਡੇ ਨਾਲ ਕੋਈ ਸਾਥੀ ਵੀ ਨਹੀਂ ਹੈ ਜਦ ਕੁਝ ਵੀ ਨਹੀਂ ਹੈ ਕਿ ਹਾਰਦਿਆਂ ਸਾਰੀਆਂ ਨਿਸ਼ਾਨੀਆਂ ਮੌਜੂਦ ਨੇ ਤੁਸੀਂ ਸੰਤ ਤੇ ਸੰਤ ਨੂੰ ਸੱਚਾਈ ਕਬੂਲ ਕਰ ਲੈਣੀ ਚਾਹੀਦੀ ਹੈ ਹਾਰ ਹੋ ਗਈ ਹੈ ਤੁਸੀਂ ਕਬੂਲ ਕਰ ਲੋ ਸੇ ਸੁਲਾ ਕਰਾ ਦੇਣੇ ਮਹਾਰਾਜ ਕਹਿੰਦੇ ਨੇ ਹਾਰ ਹੋ ਜਾਣੀ ਹੋਰ ਗੱਲ ਹੈ ਹਾਰ ਮੰਨ ਲੈਣੇ ਹੋਰ ਗੱਲ ਹੈ ਤੇ ਦੂਸਰਾ ਤੁਸੀਂ ਇਹ ਵੀ बार-बार ਨਾ ਅਖੋ ਮੇਰੇ ਕੋਲ ਕੁਝ ਨਹੀਂ ਕੁਝ ਨਹੀਂ ਹੈ ਕੁਝ ਹੈ ਇਤਨੇ ਥੋੜੇ ਜਿਹਾ ਠਟਕੇ ਨੇ ਹੈ ਫਿਰ ਵੀ ਵਿੱਚੋਂ ਇੱਕ ਨੇ ਕਿਹਾ ਮਹਾਰਾਜ ਤੁਹਾਡੇ ਹੱਥ ਦੇ ਚਮਲਾ ਚੰਗੀ ਲੱਗਦੀ ਹੈ ਤੁਹਾਡੇ ਹੱਥ ਦੇ ਤਸਬੀ ਚੰਗੀ ਲੱਗਦੀ ਹੈ ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ ਉਹ ਜੋ ਕੁਝ ਸਤਿਗੁਰੂ ਕਹਿੰਦੇ ਨੇ ਮੈਂ ਸਤਿਗੁਰਾਂ ਦੀ ਬੋਲ ਖੜੇ ਸਾਹਮਣੇ ਰੱਖਾਂ ਸ੍ਰੀ ਮੁਖਵਾਕ ਪਾਦਸ਼ਾਹੀ ਦਸਵੀਂ ਜ਼ਫਰਨਾਮਾ ਮਹਾਰਾਜ ਕਹਿੰਦੇ ਨੇ ਬਾਲਾ ਚਾਰ ਦੇ ਦਰਮਿਆ ਆਮਦਮ ਬ ਤਦ ਬੀ ਰੋਤੇ ਰੋ ਤੂਫੰਗ ਆਮਦਮ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਰਬੀ ਫਾਰਸੀ ਤੇ ਸੰਸਕ੍ਰਿਤ ਦੇ ਮਹਾ ਪੰਡਿਤ ਸਨ ਜਾਬ ਸਾਬ ਤਿੰਨਾ ਭਾਸ਼ਾਵਾਂ ਦਾ ਸੰਗਮ ਹੈ ਐਸਵਾਸੇ ਜਾਬ ਸਾਬ ਔਖੀ ਬਾਣੀ ਹੈ ਅਰਬੀ ਫਾਰਸੀ ਸੰਸਕ੍ਰਿਤ ਦਾ ਸਭ ਸੰਗਮ ਹੈ ਇੱਕੋ ਇੱਕ ਪੰਕਤੀ 'ਚ ਤਿੰਨੇ ਬਾਸ਼ਾਵਾਂ ਆ ਜਾਣਗੀ ਔਖਾ ਬਨਾ ਚਾਰਗੇ ਦਰਮਿਆ ਆਵਦਮ ਬ ਤਦ ਬੀਰੋ ਤੇਰੋ ਤੂਫੰਗ ਆਵਦਮ ਐ ਔਰੰਜ਼ੇ ਵੀ ਦੇ ਅਲਕਾਰੋ ਸੁਣ ਲੋ ਮੈਂ ਲਾਚਾਰ ਹੋ ਕੇ ਦਲਵਾਰ ਚੁਕੀਏ ਖੁਸ਼ੀ ਲੱਲੇ ਤਲਵਾਰ ਚੁਕਣਾ ਮੇਰੀ ਖੁਸ਼ੀ ਨਹੀਂ ਹੈ ਰਬ ਨਾਲ ਜੁੜਨਾ ਤੇ ਜਗਤ ਨੂੰ ਜੋੜਨਾ ਮੇਰੀ ਖੁਸ਼ੀ ਹੈ ਤਲਵਾਰ ਚੁਕਣਾ ਮੇਰੀ ਮਜਬੂਰੀ ਹੈ ਮਜਬੂਰੀ ਹੈ ਕੀ ਮਜਬੂਰੀ ਹੈ ਦੂਸਰੀ ਪੰਮਤੀ 10 ਦਿਨ ਸਤ ਕਰੋ ਕੋਈ ਜ਼ਾਲਮ ਚਲਵੇ ਆਪਣੇ ਪੈਰਾਂ ਦੇ ਥਲੇ ਮਜ਼ਲੂਮ ਨੂੰ ਕਮਜ਼ੋਰ ਨੂੰ ਦੇਸ਼ ਨੂੰ ਤੇ ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾ ਲੇ ਮਿਟਾਵੇ ਇੱਕ ਮਜ਼ਬਦ ਦਾ ਤੇ ਕੰਮ ਹੀ ਰਿਹਾ ਸਾਰਾ ਅਵਾਨਿਸਤਾਨ ਬੋਦੀ ਸੀ ਅਜ ਨਹੀਂ ਹੈ ਬੁਰੇ ਸੇ ਉਜ਼ਬੇਕਿਸਤਾਨ ਤੁਰਕਮੇਨਿਸਤਾਨ ਇਰਾਕ ਸਾਰੇ ਦਾ ਸਾਰਾ ਆਰੀਆ ਸੀ ਇੰਦੋਸੀ ਅਜ ਨਹੀਂ ਹੈ ਇੰਡੋਨੇਸ਼ੀਆ ਸਾਰੇ ਦਾ ਸਾਰਾ ਹਿੰਦੂ ਸੀ ਅਜ ਨਹੀਂ ਹੈ ਇਸ ਸੰਬੰਧ ਵਿੱਚ ਵੀ ਕਵੀ ਸੰਤੋਖ ਸਿੰਘ ਨੇ ਜੋ ਕੁਝ ਕਹਿਆ ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਮੁਖਤਸਰ ਮੈਂ ਅਰਜ਼ ਕਰਾਂ ਮਹਾਰਾਜ ਜੀ ਕਹਿੰਦੇ ਨੇ ਕੋਈ ਜ਼ਾਲਮ ਆਪਣੇ ਪੈਰਾਂ ਦੇ ਤਲੇ ਦੇਸ਼ ਦਾ ਧਰਮ ਦੇਸ਼ ਦੀ ਸੰਸਕ੍ਰਿਤੀ ਤੇ ਮਜ਼ਲੂਮਾਂ ਨੂੰ ਲਿਤਾੜੇ ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ। ਵੇ ਆਪਣੇ ਪੈਰ ਰੋਕ ਤੇਰੇ ਕਦਮਾਂ ਦੇ ਥਲੇ ਆ। ਦੇਸ਼ ਦੀ ਸੰਸਕ੍ਰਿਤੀ, ਦੇਸ਼ ਦਾ ਧਰਮ। ਔਰ ਮਜ਼ਲੂਮ ਲਿਤਾੜੇ ਜਾਂਦੇ। ਤੂੰ ਆਪਣੇ ਇੱਕ ਕਦਮ ਰੋਕ। ਜੇ ਉਹ ਆਪਣੇ ਕਦਮ ਨਹੀਂ ਰੋਕਦਾ ਮਹਾਰਾਜ ਕਿੰਨੇ ਉਹਦੇ ਕਦਮਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਮੈਂ ਆਪਣਾ ਧਰਮ ਸਮਝਦਾ। ਚੋਂ ਕੌੜਸ ਹਮਾਂ ਹੀ ਤੇ ਤੇਰ ਬੁਇਸ ਹਲਾਉ ਲਸ ਬੁਰਦੰ ਬਸ਼ਮ ਸ਼ੇਰ ਦਸ ਬੜੇ ਕੀਮਤੀ ਬੋਲ ਹਲਾਉ ਲ ਹੈ ਜਾਇਜ਼ ਹੈ ਉਸ ਮਗਰ ਤਲਵਾਰ ਚੁੱਕ ਲੈਣੀ ਤੇ ਜ਼ਾਲਮ ਦੇ ਕਦਮਾਂ ਨੂੰ ਰੋਕਣਾ ਪਰ ਪਤਾ ਹੈ ਅਹਲਕਾਰ ਬੜੇ ਸਿਆਣੇ ਸਨ ਮਹਾਰਾਜ ਹੁਣ ਤੇ ਤਲਵਾਰ ਵੀ ਕੋਈ ਨਹੀਂ ਤੁਹਾਡੇ ਕੋਲ ਨਹੀਂ ਹੈ ਹੁਣ ਬਿਹਤਰ ਹੋਏਗਾ ਜਦ ਹੈ ਹੀ ਨਹੀਂ ਕੁਝ ਹਾਰ ਮੰਨ ਲਾ ਹਾਰ ਮੰਨ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਗਰਾ ਵੇਖੋ ਮਹਾਰਾਜ ਕਹਿੰਦੇ ਬਾਰ ਬਾਰ ਇਹ ਨਾ ਆਖੋ ਮੇਰੇ ਕੋਲ ਕੁਝ ਨਹੀਂ ਹੈ ਕੁਝ ਨਹੀਂ ਹੈ ਕੀ ਹੈ ਤਾਂ ਹੁਣ ਬੜੇ ਧਿਆਨ ਨਾਲ ਸੁਣਨਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਠੀਕ ਹੈ ਮੇਰੇ ਕੋਲ ਫੌਜ ਨਹੀਂ ਹੈ ਮੇਰੇ ਕੋਲ ਮਹਿਲ ਵੀ ਨਹੀਂ ਰਹੇ ਮੇਰੇ ਕੋਲ ਕਿਲੇ ਵੀ ਨਹੀਂ ਮੇਰੇ ਕੋਲ ਧਨ ਵੀ ਨਹੀਂ ਮੇਰੇ ਕੋਲ ਫੌਜ ਵੀ ਨਹੀਂ ਮੇਰੇ ਕੋਲ ਮੇਰੇ ਸਿੰਘ ਵੀ ਨਹੀਂ ਰਹੇ ਮੇਰੇ ਕੋਲ ਮੇਰਾ ਪਰਿਵਾਰ ਵੀ ਨਹੀਂ ਰਹੇ ਕਬੂਲ ਹੈ ਮੈਂ ਤਸਲੀਮ ਕਰਦਾ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਇਹ ਤੇ ਸਭ ਕੁਝ ਮੇਰੇ ਕੋਲ ਨਹੀਂ ਹੈ ਮੈਂ ਕਬੂਲ ਕਰਦਾ ਨਹੀਂ ਹੈ ਲੇਕਿਨ ਇਹ ਨਹੀਂ ਮੈਂ ਕਬੂਲ ਕਰਦਾ ਮੇਰੇ ਕੋਲ ਕੁਝ ਵੀ ਨਹੀਂ ਕੀਏ ਸੋਡੇ ਕੋ ਨਾ ਸਾਜ਼ੋ ਨਾ ਬਾਜ਼ੋ ਨਾ ਫੋਜੋ ਨਾ ਫਰਸ਼ ਖੁਦਾਵੰਦ ਵਕਸ਼ੰਦਈ ਐਸ਼ਵਰਸ਼ ਮੇਰੇ ਹਿਰਦੇ ਚ ਖੁਦਾ ਬੈਠਾ ਹੈ ਜਿਤਨੇ ਚਿਰ ਤੱਕ ਖੁਦਾ ਦਾ ਨੂਰ ਮੇਰੇ ਹਿਰਦੇ ਚ ਬੈਠਾ ਹੈ ਮੈਂ ਹਾਰ ਨਹੀਂ ਮੰਨ ਸਕਦਾ ਇਹ ਤੇ ਖੁਦਾ ਦੀ ਹਾਰ ਹੋ ਜਾਏਗੀ ਮੈਂ ਨਹੀਂ ਮੰਨ ਸਕਦਾ ਮੇਰਾ ਖੁਦਾ ਮੇਰੇ ਨਾਲ ਹੈ ਉਨ ਦੇਨ ਦੇਣਾ ਉਹਨਾਂ ਐਲਕਾਰਾਨ ਨੇ ਸਿਆਣਪ ਵਰਤੇ ਤੁਸੀਂ ਸਾਨੂੰ ਇਤਨਾ ਹੀ ਲਿਖ ਕੇ ਦੇ ਦੋ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ ਅਸੀਸ ਨੂੰ ਆਧਾਰ ਬਣਾ ਕੇ ਸੋਲਾ ਸਪਾਈ ਦਾ ਰਸਤਾ ਲੱਭਦਿਆ ਉਹ ਸਤਿਗੁਰਾਂ ਨੇ ਜੋ ਐਲਕਾਰਾਨੋਂ ਕਿਹਾ ਤੇ ਔਰੰਗਜ਼ੇਬ ਨੂੰ ਲਿਖ ਕੇ ਭੇਜਿਆ ਧਿਆਨ ਨਾਲ ਸੁਣਦਾ ਸਤਿਗੁਰ ਕਹਿੰਦੇ ਨੇ ਚਾਹ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾ ਚ ਕੀ ਹੋਇਆ ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ ਕੀ ਹੋਇਆ ਚਹਾ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਕਿ ਸਤਗੁਰਾਂ ਦੀ ਆਪਣੀ ਬਾਣੀ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ ਚਹਾ ਸ਼ੁਦ ਕੇ ਚੋਂ ਬੱਚੇ ਗਾਂ ਕੁਸ਼ਤਾਚਾਰ ਕੇ ਬਾਤੀ ਬਮਾਨ ਦਸਤ ਪੇਚੀਦਾ ਮਾਰ ਅਜੇ ਪੇਚੀਦਾ ਸੱਤ ਮੌਜੂਦ ਹੈ ਪਤਾ ਹੈ ਸੱਤ ਕਿਉਂ ਕਹਿੰਦੇ ਨੇ ਉਹਨਾਂ ਦੇ ਨਾਲ ਮੁਗਲ ਸਿੱਖਾਂ ਨੂੰ ਸੱਪ ਹੀ ਕਹਿੰਦੇ ਸਨ ਇਹ ਮਾਰ ਮੇ ਰਫਤੇ ਇਹ ਮਾਰ ਮੇ ਆਵਦ ਇਹ ਸੱਪ ਆ ਰਿਹਾ ਇਹ ਸੱਪ ਜਾ ਰਿਹਾ ਸਿੱਖ ਨੂੰ ਸਿੱਖ ਨਹੀਂ ਕਹਿੰਦੇ ਸੀ ਮਾਰ ਕਹਿੰਦੇ ਸੀ ਮਹਾਰਾਜ ਕਹਿੰਦੇ ਨੇ ਅਸੀਂ ਜ਼ਾਲਮ ਦੇ ਲਈ ਦੁਸ਼ਟ ਦੇ ਲਈ ਜ਼ਹਿਰ ਹਾਂ ਅਸੀਂ ਮਜ਼ਲੂਮ ਦੇ ਲਈ ਅਸੀਂ ਦੇਸ਼ ਦੇ ਲਈ ਅਮਰਤ ਹਾਂ ਅਸੀਂ ਅਮਰਤ ਵੀ ਹਾਂ ਅਸੀਂ ਜ਼ਹਿਰ ਵੀ ਜਹਾਲ ਸ਼ੁਦ ਕੇ ਚੌ ਬੱਚੇ ਗਾਂ ਕੁਸ਼ਤਾਚਾਰ ਕੇ ਬਾਕੀ ਬਮਾਨਦਸਤ ਪੇਚੀ ਦਾਮਾਰ ਸੇ ਮਰਦੀ ਕੇ ਅਖਰ ਖਮੋਸ਼ਾਂ ਕੋਨੇ ਕੇ ਆਤੀਸ਼ ਦਾ ਮਾਰਾਂਖ 페ਰੋਜ਼ਾਂ ਕੋਨੇ ਸਤਗੁਰ ਦਾ ਹੌਸਲਾ ਦੇ ਕੋ ਕੀ ਹੋਇਆ ਔਰ ਰਮਜ਼ੇਬ ਤੇ ਉਹਦੇ ਹਲਕਾਰੋ ਸੁਣ ਲਓ ਤੁਸੀਂ ਮੇਰੇ ਚਾਰ ਬੱਚੇ ਮਾਰ ਦਿੱਤੇ ਇਹ ਤੇ ਚਾਰ ਚਨਗਾਰੀਆਂ ਬੁਜਾਈਆਂ ਨੇ ਸ਼ੌਲੇ ਤੇ ਬੜਕ ਉੱਠੇ ਤੇ ਇਹ ਸ਼ੌਲੇ ਤੁਹਾਨੂੰ ਜਲਾ ਕੇ ਰੱਖ ਦੇਣਗੇ ਐਨਕਾਰਾਂ ਨੇ ਅਦਕੀ ਹੱਥ ਜੋੜੇ ਨੇ ਤੇ ਸਜਦਾ ਵੀ ਕੀਤਾ ਹੈ ਮਹਾਰਾਜ ਇੱਕ ਆਖਰੀ ਵਚਨ ਓਏ ਤੁਸੀਂ ਇਤਨਾ ਹੀ ਸਾਨੂੰ ਲਿਖ ਕੇ ਦੇ ਦੋ ਸਿਰਫ ਇਤਨਾ ਹੀ ਮੇਰੇ ਚਾਰ ਬੱਚੇ ਨਹੀਂ ਰਹੇ ਔਰ ਕੁਝ ਵੀ ਨਾ ਲਿਖ ਬਾਕੀ ਨੁਕਤਾ ਨਿਗਾ ਅਸੀਂ ਲਵਾਂਗੇ ਔਰੰਗਜ਼ੇਬ ਨਾਲ ਗੱਲ ਅਸੀਂ ਕਰਾਂਗੇ ਬਾਦਸ਼ਾਹ ਸਲਾਮਤ ਨਾਲ ਗੱਲ ਅਸੀਂ ਕਰਾਂਗੇ ਔਰ ਸਤਿਗੁਰ ਨੇ ਜੇ ਸਢੰਗ ਨਾਲ ਤਸਲੀਮ ਕੀ ਫੈ ਬੜੇ ਧਿਆਨ ਨਾਲ ਸੁਣਨਾ ਮਹਾਰਾਜ ਕਹਿੰਦੇ ਨੇ ਸੰਗ ਬਦਗੋ ਗਰ ਅਗਰ ਕਾਸਾ ਹੈ ਜ਼ਰੀ ਸ਼ਿਕੰ ਬੜੇ ਧਿਆਨ ਨਾਲ ਸੁਣਨਾ ਜ਼ਰੀ ਕਹਿੰਦੇ ਨੇ ਸੋਨੇ ਨੂੰ ਕਾਸਾ ਕਹਿੰਦੇ ਨੇ ਪਿਆਲੇ ਨੂੰ ਸੰਗ ਕਹਿੰਦੇ ਨੇ ਪੱਥਰ ਨੂੰ ਸੰਗ ਦੇਲ ਜੇ ਪੱਥਰ ਦੇਲੇ ਸੰਗ ਪੱਥਰ ਨੂੰ ਕਹਿੰਦੇ ਨੇ ਫਾਰਸੀ ਦੇ ਚ ਕਾਸਾ ਪਿਆਲੇ ਨੂੰ ਕਹਿੰਦੇ ਨੇ ਜ਼ਰੇ ਸੋਨੇ ਨੂੰ ਕਹਿੰਦੇ ਨੇ ਸੀਮੇ ਚਾਂਦੀ ਨੂੰ ਕਹਿੰਦੇ। ਮਹਾਰਾਜ ਜੀ ਕਹਿੰਦੇ ਨੇ ਸੰਗ ਬਦਗੋ ਗਰ ਅਗਰ ਕਾਸਾਏ ਜ਼ਰੇ ਸ਼ੇਕੰਦ। ਬਦ ਕਲਾਮ ਮਨੁਖ ਦੁਸ਼ਟ ਮਨੁਖ ਇੱਕ ਵਜਨੇ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ। ਮਹਾਰਾਜ ਕਹਿੰਦੇ ਨੇ ਮੈਂ ਕਬੂਲ ਕਰਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮੈਂ ਕਬੂਲ ਕਰਦਾ ਮੈਂ ਮੰਨਦਾ ਧਿਆਨ ਨਾਲ ਸੁਣਨਾ ਸੰਗੇ ਬਦਗੋ ਗਰ ਅਗਰ ਕਾਸਾਏ ਜ਼ਰੀ ਸ਼ਿਕੰ ਇੱਕ ਜ਼ਾਲਮ ਮਨੁੱਖ ਵਜ਼ਨੇ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨਾ ਚਾਹੇ ਮੈਂ ਮੰਨਦਾ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਪਰ ਕੀਮਤ ਇਹ ਸੰਗ ਨੇ ਫਜ਼ਾਇਦ ਵਜ਼ਰ ਕਮ ਨਸ਼ੋ ਔਰੰਗਜ਼ੇਬ ਪਿਓ ਦੇ ਅਲਕਾਰੋ ਇੱਕ ਗੱਲ ਸੁਣ ਲਓ ਟੁੱਟ ਕੇ ਵੀ ਸੋਨੇ ਦੇ ਪਿਆਲੇ ਦੀ ਕੀਮਤ ਕੋਈ ਘਟਣੀ ਨਹੀਂ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਟੁੱਟ ਕੇ ਵੀ ਇਤਿਹਾਸ ਮੇਰੇ ਬੱਚਿਆਂ ਨੂੰ ਸ਼ਹੀਦ ਆਖੇਗਾ ਨਟ ਉਟ ਕੇ ਵੀ ਔਰੰਗਜ਼ੇਬ ਇਤਿਹਾਸ ਤੈਨੂੰ ਜ਼ਾਲਮ ਆਕੇ ਤੈਨੂੰ ਜ਼ਾਲਮ ਇਹ ਉਹਨਾਂ ਤਿੰਨ ਐਲਕਾਰਾਂ ਨੇ ਸਜਦਾ ਕੀਤਾ ਹੈ ਕਿ ਰੂਹੇ ਜ਼ਮੀਨ ਦੇਚ ਪਹਿਲੀ ਦਫਾ ਇੱਕ ਐਸਾ ਔਲੀਆ ਦੇਖ ਰਹੇ ਆ ਜੋ ਬਿਲਕੁਲ ਅੱਲਾ ਦਾ ਹੀ ਰੂਪ ਹੈ ਅੱਲਾ ਦਾ ਹੀ ਰੂਪ ਸ਼ਾਇਦ ਆਪ ਨੂੰ ਪਤਾ ਹੋਵੇ 52 ਕਵੀਆਂ ਵਿੱਚੋਂ ਕਵੀ ਜਮਾਲੁਦੀਨ ਵੀ ਸਨ ਉਹਨਾਂ ਨੇ ਰਬਾਈ ਉ ਵਿੱਚ ਕਈ ਰਿਤੇ ਸਜੱਲਾ ਤੇਰੀ ਜ਼ਾਤ ਕਾ ਸੂਬਾ ਸੋ ਹੈ ਜਿਦਰ ਦੇਖਤਾ ਹਉ ਉਧਰ ਤੂੰ ਹੀ ਤੂੰ ਹੈ ਦੀਦਾਰੇ ਖੁਦਾ ਗਰ ਨਹੀਂ ਜਿਸਨੇ ਦੇਖਾ ਗੋਬਿੰਦ ਸਿੰਘ ਕੋ ਦੇਖੋ ਵਹੀ ਹੂ ਬਹੂ ਹੈ ਜਮਾਲੁਦੀਨ ਇੱਥੇ ਤੱਕ ਕਹਿੰਦਾ ਉਹਨਾਂ ਦਿਨ ਅਹਿਲਕਾਰਾਂ ਨੇ ਵੀ ਕਹਿ ਦਿੱਤਾ ਕੁਝ ਐਸੇ ਔਲੀਆ ਹੋ ਅੱਲਾ ਦੇ ਝਲਕ ਮਿਲਦੀਏ ਕਾਡੇ ਕੋਲ ਅੱਲਾ ਦੀ ਝਲਕ ਮਿਲਦੀਏ ਇਸ ਸੰਬੰਧ ਵਿੱਚ ਸੋਨੇ ਉਮਰੀ ਰੇਜ ਜੋ ਲਾਲਾ ਦੌਲਤ ਰਾਏ ਨੇ ਲਿਖਿਆ ਹੈ ਔਰ ਅਲਾ ਯਾਰ ਖਾਨੇ ਨੇ ਲਿਖਿਆ ਔਰ ਕਵੀ ਸੰਤੋਖ ਸਿੰਘ ਨੇ ਲਿਖਿਆ ਇਹ ਮੈਂ ਬਾਕੀ ਹਾਜ਼ਰੀਆਂ ਦੇ ਵਿੱਚ ਤੁਹਾਡੇ ਸਾਹਮਣੇ ਜੋ ਹੈ ਸਪਸ਼ਟ ਕਰਨ ਦੀ ਕੋਸ਼ਿਸ਼ ਕਰਾਂਗਾ ਧੰਨ ਗੁਰੂ ਗੋਬਿੰਦ ਸਿੰਘ ਜੀ ਬਹਾਰਾ ਜੀ ਦੀ ਅਮਰ ਦੇਨੋ ਅਸੀਂ ਢੰਗ ਨਾਲ ਉਜਾਗਰ ਨਹੀਂ ਕਰ ਸਕੇ ਕਵੀ ਸੰਤੋਖ ਸਿੰਘ ਜੀ ਕਹਿੰਨ ਜੋ ਅਫਗਾਨਿਸਤਾਨ ਦਾ ਹਾਲ ਹੋਇਆ ਤੁਰਕਮੇਨਿਸਤਾਨ ਉਜ਼ਬੇਕਿਸਤਾਨ ਈਰਾਨ ਦਾ ਹਾਲ ਹੋਇਆ ਏਹੀ ਹਾਲ ਹਿੰਦੁਸਤਾਨ ਦਾ ਹੋਣਾਸ ਇੱਥੇ ਵੀ ਇੱਕ ਰਹਿ ਜਾਣਾ ਸੀ ਦੂਜੇ ਤੀਜੇ ਚੌਥੇ ਨਹੀਂ ਹੋਣੇ ਸਾਂ ਕਵੀ ਸੰਤੋਖ ਸਿੰਘ ਦੀ ਰਚਨਾ ਸਰਵਨ ਕਰ ਲੋ ਮੈਂ ਸਮਾਪਤੀ ਕਰਾਉ ਕਹਿੰਦੇ ਨੇ ਛਾਏ ਜਾਂਦੀ ਇਕਤਾ ਇਕੋਈ ਜਿਵੇਂ ਅਫਗਾਨਿਸਤਾਨ ਦੇ ਤوام ਹਿੰਦੂ ਨੇ ਕਲਾ ਸਿੱਖ ਨਿਕਲਰ ਇਤਿਹਾਸਕ ਸਥਾਨ ਵੀ ਰਹਿ ਗਏ ਇੱਕ ਕੋਈ ਦੂਜੇ ਨੂੰ ਬਰਦਾਸ਼ਤ ਹੀ ਨਹੀਂ ਕਰਨਾ ਦੂਜੇ ਨੂੰ ਕਬੂਲ ਨਹੀਂ ਕਰਨਾ ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ ਹੋਵਤ ਕੋ ਚੀਰਤਾ ਕਤੇ ਬਨ ਕੁਰਾਨ ਕੇ ਪਾਪ ਹੀ ਪਰਪਕ ਜਾਤੇ ਧਰਮ ਦਸਕ ਜਾਤੇ ਬਰਨ ਗਰਕ ਜਾਤੇ ਸਹਿਤ ਵਿਧਾਨ ਕੇ ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ ਰੀਤ ਮਿਤ ਜਾਤੀ ਕਥਾ ਬੇਦਨ ਪੁਰਾਨ ਕੇ ਇਹ ਜੋ ਵੇਦਾਂ ਦੀ ਕਥਾ ਹੈ ਰਾਮਾਇਣ ਦੀ ਕਥਾ ਹੈ ਗੀਤਾ ਦੀ ਕਥਾ ਹੈ ਇਹ ਦੇਵੀ ਦੇਵਤਿਆਂ ਦੇ ਜੋ ਗੀਤ ਨੇ ਮੰਦਰ ਤੇ ਗੁੰਬਦ ਦੇਵੀ ਦੇਵ ਦੇਵਰੇ ਸੰਪੋਗ ਸਿੰਘ ਦੂਰ ਹੋਤੇ ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ ਮੂਰਤ ਨਾ ਹੋਤੀ ਜੋ ਪੇ ਕਰਨਾ ਨਿਧਾਨਕ ਇਹ ਬਖਸ਼ਿਸ਼ ਭਰੀ ਮੂਰਤੀ ਜੇ ਨਾ ਹੁੰਦੀ ਨਾ ਭਾਰਤ ਦੇ ਬੋਧ ਧਰਮ ਹੋਣਾ ਸੀ ਨਾ ਜੈਨ ਧਰਮ ਨਾ ਹਿੰਦੂ ਧਰਮ ਇੱਕੋ ਹੀ ਚਾਏ ਜਾਂਦੀ ਇਕਤਾ ਇਹ ધਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਦੇਣ ਉਹਨਾਂ ਦੀ ਬਖਸ਼ਿਸ਼ ਵੀ ਪ੍ਰਮਾਤਮਾ ਦੇ ਬਗੀਚੇ ਚ ਵੱਖ-ਵੱਖ ਫੁੱਲ ਨੇ ਨਾ ਉਹ ਖੜੰਦ ਬਰਬਾਦ ਨਾ ਕਰੋ ਇਹ ਸਭ ਫੁੱਲ ਹੈ ਔਰ ਗੁਲਿਸਤਾਂ अनेका ਤਰ੍ਹਾਂ ਦੇ ਫੁੱਲਾਂ ਨਾਲ ਹੀ ਸ਼ੋਭਾ ਪਾਉਂਦਾ ਹੈ ਪ੍ਰਭੂ ਦਾ ਸਜਾਇਆ ਹੋਇਆ ਬਗੀਚਾ ਤੁਸੀਂ ਨੇਸ ਤੋਂ ਨਾ ਬੂਧ ਨਾ ਕਰੋ ਇੱਕ ਕੋਈ ਫੋਲੋ ਰੱਖਣਾ ਹੈ ਬਾਕੀਆਂ ਨੂੰ ਬਰਬਾਦ ਕਰਨਾ ਹੈ ਮਹਾਰਾਜ ਕਹਿੰਦੇ ਕਿ ਮੈਂ ਨਹੀਂ ਹੋਣ ਦੇਣਾ ਇਹ ਨਹੀਂ ਹੋ